ਵਾਹਿਗੁਰੂ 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 ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਅੱਜ ਇੱਕ ਆਪਣੇ ਪੰਜਾਬ ਦੇ ਵਿੱਚ ਜੋ ਅੱਜ ਹਾਲ ਚੱਲ ਰਹੇ ਆ ਪੰਜਾਬ ਦੇ, ਬਹੁਤ ਭਿਆਨਕ, ਬੜੇ ਕਟਾਕਸ਼ ਵਾਲੇ, ਬੜਾ ਸਮਾਂ ਭੈੜਾ ਪਿੱਛੇ ਨੂੰ ਆ ਰਿਹਾ। ਜਿਹੜਾ ਵੀਹ ਸੌ ਸਤਾਈ ਦਾ ਸਮਾਂ ਆਊਗਾ ਨਾ, ਉਹਦੇ ਵਿੱਚ ਦੇਖੀ ਜਾਓ ਪੰਜਾਬੀਓ ਆਪਣਾ ਹਾਲ ਕੀ ਬਣਦਾ। ਆਪਾਂ ਜਮਾਂ ਸੋਚੇ ਨਹੀਂ, ਸਮਝੇ ਨਹੀਂ। ਸਾਧ ਸੰਗਤ, ਜਿਹੜਾ ਪੰਜਾਬ ਆ ਨਾ ਪੰਜਾਬ, ਹੁਣ ਆਪਾਂ ਇਕੱਲਾ ਪੰਜਾਬ ਮੰਗਣਾ ਸ਼ੁਰੂ ਕਰਤਾ ਇਹਨਾਂ ਤੋਂ, ਯਾਰ ਆਪਣਾ ਤਾਂ ਹਿੰਦੁਸਤਾਨ 'ਤੇ ਵੀ ਹਿੱਸਾ ਹੈ, ਕਿਉਂਕਿ ਆਪਣੀਆਂ ਕੁਰਬਾਨੀਆਂ ਹੀ ਵਾਲੀਆਂ। ਚਾਰ ਚੁਫੇਰੇ ਸ਼ਹੀਦੀਆਂ ਪਾਈਆਂ ਤਾਂ ਜੇਲ੍ਹਾਂ ਕੱਟੀਆਂ ਤਾਂ ਯਾਰ ਜਿੱਧਰਲੇ ਪਾਸੇ ਮਰਜ਼ੀ ਦੇਖ ਲਓ ਪੰਜਾਬੀਆਂ ਦਾ ਹੱਥ ਜ਼ਿਆਦੇ, ਤਾਂ ਹਿੰਦੁਸਤਾਨ ਆਜ਼ਾਦ ਹੋਇਆ ਸੀ। ਹੁਣ ਤੁਸੀਂ ਅੱਜ ਲਾ ਲਓ ਹਿਸਾਬ ਸਾਧ ਸੰਗਤ, ਪੰਜਾਬੀਆਂ ਨੂੰ ਮਾਰਨ ਦੀ ਖਾਤਰ ਯਾਰ ਛਿਆਹਠ ਦੇ ਵਿੱਚ ਵੀ ਦੱਸਦੇ ਹਮਲਾ ਹੋਇਆ ਸੀ ਹਰਿਮੰਦਰ ਸਾਹਿਬ 'ਤੇ। ਪਹਿਲਾਂ ਤਾਂ ਸੰਤਾਲੀ 'ਚ ਹੀ ਹੋਇਆ ਯਾਰ ਪੰਜਾਬ 'ਤੇ, ਪੰਜਾਬ ਵੰਡਿਆ ਗਿਆ, ਛਿੱਤਰ ਉੱਧਰ ਕਟਾ ਵੱਢ ਹੋ ਗਈ, ਇੱਧਰ ਹੋ ਗਈ। ਪਹਿਲਾਂ ਕਟਾ ਵੱਢ ਪੰਜਾਬ 'ਚ ਹੀ ਚੱਲੀ ਹੈ, ਦੋਵੇਂ ਪਾਸੇ ਪੰਜਾਬ ਦਾ ਹੀ ਨੁਕਸਾਨ ਹੋਇਆ, ਹਿੰਦੁਸਤਾਨ ਦਾ ਨਹੀਂ ਹੋਇਆ। ਇਹ ਵੀ ਇੱਕ ਉਹਨਾਂ ਵੱਡਿਆਂ ਜਰਵਾਣਿਆਂ ਦੀ ਸਿਆਸਤ ਸੀ। ਆਪਣੇ ਲੋਕ ਇਮੋਸ਼ਨਲ, ਆਪਾਂ ਛੇਤੀ ਇਹਨਾਂ ਦੀ ਵਡਿਆਈ 'ਚ ਆ ਜਾਂਦੇ ਹਾਂ। ਜਦੋਂ ਆਪਾਂ ਨੂੰ ਇਹ ਵਡਿਆ ਲੈਂਦੇ ਆ, ਆਪਾਂ ਵਡਿਆਈ 'ਚ ਆ ਜਾਂਦੇ ਹਾਂ। ਅੱਜ ਵੀ ਜਿਹੜੀ ਮਾਰ ਖਾ ਰਹੇ ਇਹਨਾਂ ਦੀਆਂ ਗੱਲਾਂ 'ਚ ਆ ਰਹੇ ਹਾਂ ਆਪਾਂ ਵਡਿਆਈ 'ਚ ਇਹਨਾਂ ਦੀ 'ਚ। ਇਹਨਾਂ ਨੇ ਸਾਧ ਸੰਗਤ ਉਦੋਂ ਕਰਿਆ। ਫਿਰ ਆ ਜੋ ਅਠੱਤਰ ਦੇ ਵਿੱਚ ਇਹਨੇ ਨਿਰੰਕਾਰੀ ਲਿਆਂਦੇ ਆ ਬਾਦਲ ਹੋਣਾਂ ਨੇ, ਉਦੋਂ ਪੰਜਾਬ ਦਾ ਕੀ ਹਾਲਾਤ ਹੋਏ ਦੇਖੋ, ਕਿੰਨੀ ਅੱਗ ਲੱਗਣੀ ਸੀ ਜਦੋਂ ਨਿਰੰਕਾਰੀ ਮਾਰਿਆ। ਫਿਰ ਉਹਨੇ ਆ ਕੇ ਆਪਣੇ ਤੇਰ੍ਹਾਂ ਸਿੰਘ ਮਾਰੇ ਆ। ਉਸ ਤੋਂ ਬਾਅਦ ਸਾਧ ਸੰਗਤ ਆ ਜੋ ਚੁਰਾਸੀ ਆ ਗਈ, ਫਿਰ ਗੌਰਮੈਂਟ ਨੇ ਆਪਣੇ ਨਾਲ ਚੁਰਾਸੀ ਕਰੀ। ਆਪਣੇ ਤਾਂ ਅੱਖ ਉਦੋਂ ਤੋਂ ਹੀ ਹੈ ਜਦੋਂ ਤੋਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹ ਆਏ ਆ, ਗੁਰੂ ਨਾਨਕ ਜਨਮ ਲਿਆ ਇਹਦੇ ਵਿੱਚ ਆਪਣੇ ਪੰਜਾਬ 'ਚ, ਹਿੰਦੁਸਤਾਨ 'ਚ, ਉਦੋਂ ਹੀ ਆਪਣੇ ਉਲਟ ਹੋ ਗਈਆਂ ਇਹ ਜਿਹੜੇ ਹਿੰਦੂ ਬਾਦਸ਼ਾਹੀਆਂ ਸੀ ਸਾਰੇ, ਜਿਹੜੇ ਉਤਲੇ ਰਲ ਕੇ ਬੀ ਜੇ ਪੀ ਸਾਰੇ ਰਲ ਰੁਲ ਕੇ ਚੁਰਾਸੀ ਕਰੀ। ਚੁਰਾਸੀ ਦੇ ਵਿੱਚ ਕਿੰਨੇ ਸਿੰਘ ਮਾਰੇ ਆਪਣੇ, ਕਿੰਨੇ ਮੁੰਡੇ ਮਾਰੇ, ਕਿਸੇ ਨੇ ਪੁੱਛਿਆ? ਇਹ ਹਿੰਦੂ ਸਿੱਖਾਂ ਦਾ ਦੁਸ਼ਮਣ ਇੱਕ ਹੈ। ਇਹ ਹਿੰਦੂ ਨਾ ਸੋਚਣ ਵੀ ਖਨੀ ਸਿੱਖ ਮਾਰਦੇ ਸਾਡੇ ਹਿੰਦੂਆਂ ਨੂੰ, ਨਹੀਂ ਮਾਰਦੇ ਸਿੱਖ। ਹਿੰਦੂਆਂ ਨੂੰ ਵੀ ਉਹੀ ਬੰਦਾ ਜਿਹੜਾ ਚਾਲ ਖੇਡ ਰਿਹਾ ਪੰਜਾਬ ਦੇ ਉੱਤੇ, ਉਹੀ ਮਾਰ ਰਿਹਾ, ਉਹੀ ਸਿੱਖਾਂ ਨੂੰ ਮਾਰ ਰਿਹਾ।
ਇਹ ਤਾਂ ਅੱਗ ਲਾਉਣ ਦਾ ਵੀ ਕੇਰਾਂ ਕਿਵੇਂ ਨਾ ਕਿਵੇਂ ਪੰਜਾਬੀ ਭੜਕਣ ਅਤੇ ਜਦੋਂ ਭੜਕੇ ਤਾਂ ਇਹਨਾਂ 'ਤੇ ਡੰਡਾ ਕੱਸ ਗਏ। ਚੁਰਾਸੀ ਲਿਆਂਦੀ ਸਾਧ ਸੰਗਤ, ਚੁਰਾਸੀ ਲਿਆ ਕੇ ਬੇਅੰਤ ਦੀ ਸਰਕਾਰ ਬਣਾ ਕੇ ਇਕੱਲਾ ਇਕੱਲਾ ਮੁੰਡਾ ਘਰੋਂ ਕੱਢ ਕੱਢ ਕੇ ਨੌਜਵਾਨ ਦਸ ਸਾਲ ਦੇ, ਪੰਦਰਾਂ ਸਾਲ ਦੇ, ਵੀਹ ਸਾਲ ਦੇ, ਅਠਾਰਾਂ ਸਾਲ ਦੇ, ਚੌਵੀ ਸਾਲ ਦਾ, ਤੀਹ ਸਾਲ ਤਾਈਂ ਦੇ ਬੱਚੇ ਨਹੀਂ ਛੱਡੇ। ਇਹਨਾਂ ਨੇ ਆਖਿਆ ਵੀ ਆਉਣ ਵਾਲਾ ਸਮਾਂ ਜਿਹੜਾ ਇਹਨਾਂ ਇਹਨਾਂ ਨੂੰ ਚੱਕੋ ਬਸ, ਇਹ ਉੱਠੇ ਨਾ ਪੰਜਾਬ। ਫਿਰ ਉਹ ਤੋਂ ਬਾਅਦ ਸਾਧ ਸੰਗਤ ਆਈ ਆਈਲੈਟਸ ਕਰਤਾ। ਆਈਲੈਟਸ ਵੀ ਨਾ ਤਕੜਿਆਂ ਬੰਦਿਆਂ ਦੇ ਆ। ਇਹਨਾਂ ਨੇ ਆਈਲੈਟਸ ਸੈਂਟਰ ਖੋਲ੍ਹ ਲਏ। ਸੋ ਖੋਲ੍ਹ ਕੇ ਇਹਨਾਂ ਨੇ ਆਪਣੇ ਮੁੰਡੇ ਹੁਣ ਪਲੱਸ ਟੂ, ਪਹਿਲਾਂ ਤਾਂ ਇਹਨਾਂ ਨੇ ਕਾਲਜ ਬਣਾਏ, ਬੀ ਏ ਪਾ ਹੋਰ ਲੜ ਸਰੋ ਜੋ ਕਾਰਵਾਈਆਂ। ਇਹਨਾਂ ਨੇ ਆਖਿਆ ਵੀ ਨਹੀਂ, ਇੱਥੇ ਗੱਲ ਬਣਦੀ ਤਾਂ ਪੰਜਾਬੀ ਤਾਂ ਤਕੜੇ ਹੋਈ ਜਾਂਦੇ ਆ, ਕਰਨੇ ਤਾਂ ਆਪਾਂ ਮਰੇੜੇ ਆ। ਫਿਰ ਇਹਨਾਂ ਨੇ ਇਹ ਪਲੱਸ ਟੂ ਵਾਲੇ ਸੈਂਟਰ ਪਲੱਸ ਟੂ ਕਰਕੇ ਆਪਣੇ ਬੱਚੇ ਨੂੰ ਅਤੇ ਆਈਲੈਟਸ ਕਰਕੇ ਅਤੇ ਚਲੋ ਮੇਰੇ ਵੀਰ ਬਾਹਰ, ਚਲੋ ਬਾਹਰ। ਆਈਲੈਟ ਇੱਕ ਇਹਨਾਂ ਦੇ ਇਹਨਾਂ ਤਕੜਿਆਂ ਬੰਦਿਆਂ ਦੀ ਆਈਲੈਟਸ ਆ। ਉੱਥੇ ਪੰਜਾਬ ਨੂੰ ਮਾਰਿਆ ਆਪਣਾ। ਹੁਣ ਪੰਜਾਬ ਕੁਛ ਤਾਂ ਬਾਹਰ ਚਲਿਆ ਗਿਆ, ਕੁਛ ਆਪਣਾ ਨਸ਼ਿਆਂ ਦੇ ਵਿੱਚ ਕਰਿਆ ਪਿਆ, ਕੁਛ ਹੁਣ ਪਈਆਂ ਭਈਏ ਮਾਰਨ ਲੱਗੇ ਪਏ ਆ। ਇਹ ਸਾਧ ਸੰਗਤ ਹੁਣ ਆਪਾਂ ਘੱਟ ਆ, ਹਰੇਕ ਘਰੇ ਦਸ ਦਸ ਬੈਠੇ ਆ, ਹਰੇਕ ਘਰੇ। ਇਹ ਤਾਂ ਕਸੀ ਤੁਰੇ ਆਉਂਦੇ ਆ, ਆਪਣੇ ਦਾਲੇ ਕਸੀ ਤੁਰੇ ਆਉਂਦੇ। ਜਿੱਦੇ ਇਹਨਾਂ ਨੇ ਹਮਲਾ ਕਰਾਇਆ, ਆਪਣੀ ਗਿਣਤੀ ਬਹੁਤ ਘੱਟ ਆ, ਪਈਆਂ ਦੀ ਗਿਣਤੀ ਬਹੁਤ ਜ਼ਿਆਦਾ ਹੋ ਗਈ ਹਿੰਦੁਸਤਾਨ ਪੰਜਾਬ ਦੇ ਵਿੱਚ। ਇਹ ਤਾਂ ਇੱਕ ਸਮਾਂ ਐਸਾ ਆਊਗਾ ਅਤੇ ਯਾਦ ਰੱਖਾਂਗੇ ਆਪਾਂ, ਯਾਦ ਰੱਖਾਂ। ਇਹ ਸੋਚੀ ਸਮਝੀ ਸਾਜ਼ਿਸ਼ ਹੈ। ਇਹ ਨਾ ਸੋਚੀਏ ਵੀ ਇਹ ਕੰਮ ਲਈ ਆਏ ਆ। ਯਾਰ, ਕੰਮ ਲਈ ਅੱਗੇ ਆਉਂਦੇ ਸੀ, ਉੱਠ ਜਾਂਦੇ ਸੀ, ਕੰਮ ਲਈ ਆਉਂਦੇ ਸੀ, ਉੱਠ ਜਾਂਦੇ ਸੀ। ਬਾਹਰਲੀਆਂ ਸਟੇਟਾਂ ਦੇ ਵਿੱਚ ਤੁਸੀਂ ਦੱਸ ਦਿਓ, ਹਰਿਆਣੇ ਰਾਜਸਥਾਨ ਦੇ ਵਿੱਚ, ਹਰਿਆਣੇ ਦੇ ਵਿੱਚ ਕੋਈ ਦਿਖਾਵੇ ਪੈਲੀ ਲੈ ਕੇ ਬਾਹਰਲਾ ਬੰਦਾ, ਹਿਮਾਚਲ 'ਚ ਦਿਖਾ ਦੇਵੇ ਕੋਈ ਪੈਲੀ ਦਾ ਥਾਂ ਲੈ ਕੇ ਵੀ ਦਿਖਾ ਦੇਵੇ, ਰਾਜਸਥਾਨ 'ਚ ਦਿਖਾ ਦੇਵੇ ਕੋਈ, ਯੂਪੀ ਦੇ ਵਿੱਚ ਨਹੀਂ ਰਜਿਸਟਰੀਆਂ ਹੁੰਦੀਆਂ, ਇਹ ਪੰਜਾਬ 'ਚ ਹੀ ਹੁੰਦੀਆਂ ਜਾਂ ਰਜਿਸਟਰੀਆਂ ਪੰਜਾਬ 'ਚ ਕਾਹਤੋਂ ਹੁੰਦੀਆਂ? ਇਹ ਕਰਾਈਆਂ ਗਈਆਂ ਵੱਡਿਆਂ ਨਾਲ ਰਲ ਕੇ। ਆਹ ਮੈਂ ਸੁਣੀ ਆ ਕਿ ਨੈੱਟ 'ਤੇ ਚੱਲੀ ਜਾਂਦਾ ਸੀ, ਕਹਿੰਦੇ ਜਦੋਂ ਬਾਦਲ ਹੋਣੀ ਸੀ ਨਾ, ਜਦੋਂ ਆਹ ਆਸ਼ੂਤੋਸ਼ ਲਿਆਂਦਾ ਅਤੇ ਖਨੀ ਕਿੰਨਾ ਭਈਆ ਨਾਲ ਸੀ ਇਹਨਾਂ ਦੇ, ਵੀਹ ਹਜ਼ਾਰ ਕਿ ਤੀਹ ਹਜ਼ਾਰ ਭਈਆ ਉੱਥੋਂ ਲਿਆਂਦਾ ਸੀ ਨਾਲ। ਅਤੇ ਸੁਖਬੀਰ ਹੋਣੀ ਕਹਿੰਦੇ ਜਿੰਨੇ ਮਰਜ਼ੀ ਸਾਡੇ ਪੰਜਾਬੀ ਮਾਰ ਦਿਓ ਅਤੇ ਆਪਦਾ ਲਾ ਲਓ। ਉਦੋਂ ਲੁਹਾਰੇ ਵਾਲੇ ਆਪਣਾ ਮੁੰਡੇ ਮਰੇ ਆ ਉੱਧਰ, ਜਦੋਂ ਜਦੋਂ ਆਸ਼ੂਤੋਸ਼ ਦਾ ਦੀਵਾਨ ਲਗਾਉਂਦੇ ਸੀ ਬਾਦਲ ਹੋਣੀ। ਸਾਧ ਸੰਗਤ, ਇਹ ਆਪਣਾ ਸੋਚੀ ਸਮਝੀ ਸਾਜ਼ਿਸ਼ ਆ। ਆਪਾਂ ਬਚੋ, ਅੰਮ੍ਰਿਤਧਾਰੀ ਹੋਵੋ, ਗੁਰੂ ਵਾਲੇ ਬਣੋ, ਕੋਲੇ ਸ਼ਸਤਰ ਹੋਣਾ ਜ਼ਰੂਰੀ ਹੈ। ਆ ਗੱਲੀ ਗੱਲ ਚੱਲੀ ਉੱਥੇ ਧਰਨੇ 'ਚ ਮੁਹਾਲੀ, ਅਗੇ ਸਭ ਕਰੋ ਯਾਰ ਗੁਰੂ ਵਾਲੇ ਬਣੋ, ਕਿਰਪਾਨਾਂ ਪਾਓ, ਇੱਕ ਆਦਾ ਵਿੱਚੋਂ ਲੈ ਗੁਰੂ ਵਾਲੇ ਬਣ ਕੇ ਕੀ ਕਰਾਂਗੇ? ਉਹ ਆਪਣਾ ਜਥੇਦਾਰ ਤਾਂ ਰੋਈ ਜਾਂਦਾ, ਉਹਦੇ ਕੋਲ ਵੀ ਸ਼ਸਤਰ ਤਾਂ ਹੈਗਾ ਹੀ ਆ ਨਾ, ਗਲ 'ਚ ਵੀ ਪਾਇਆ ਵਾ, ਹੱਥ 'ਚ ਵੀ ਸ੍ਰੀ ਸਾਹਿਬ ਉਹਦੇ, ਉਹ ਕਾਹਤੋਂ ਰੋਈ ਜਾਂਦਾ? ਆ ਕਰਾਤੀ ਹੇਠੀ। ਇਹੋ ਜਿਹੇ ਆਪਣੇ ਜਥੇਦਾਰ ਆ।
ਉਹ ਕਹਿੰਦੇ ਤੁਹਾਡਾ ਤਾਂ ਜਥੇਦਾਰ ਹੀ ਰੋਈ ਜਾਂਦਾ ਯਾਰ, ਸ਼ਸਤਰ ਰੱਖ ਕੇ ਵੀ ਕੀ ਕਰੋਗੇ ਤੁਸੀਂ? ਆਪਾਂ ਤਾਂ ਯਾਰ ਇਹਨਾਂ ਦੀਆਂ ਫੁੱਦੂ ਧਮਕੀਆਂ ਤੋਂ ਵੀ ਡਰਨ ਲੱਗ ਗਏ। ਊਂ ਤਾਂ ਜਿਹੜੀ ਹੱਥੀਂ ਲੜਾਈ ਤਾਂ ਬਹੁਤ ਦੂਰ ਦੀ ਗੱਲ ਹੈ, ਹੱਥੀਂ ਲੜਾਈ ਤਾਂ ਬਹੁਤ ਦੂਰ ਦੀ ਗੱਲ ਹੈ, ਇਹ ਤਾਂ ਆਪਾਂ ਇਹਨਾਂ ਦੀ ਊਈਂ ਦਬਕਿਆਂ ਤੋਂ ਵੀ ਡਰਨ ਲੱਗ ਗਏ ਯਾਰ। ਮਾਰੇ ਦੋ ਦਬਕੇ ਜਥੇਦਾਰ ਨੂੰ, ਪਤਾ ਨਹੀਂ ਕਿਹਨੇ ਮਾਰੇ, ਅਤੇ ਉਹ ਕੰਬੀ ਜਾਂਦਾ, ਕਹਿੰਦਾ ਮੇਰੀਆਂ ਕੁੜੀਆਂ ਨੂੰ, ਮੇਰੇ ਮੁੰਡਿਆਂ, ਮੇਰੇ ਘਰ ਨੂੰ, ਮੇਰੇ ਫਲਾਨੇ ਨੂੰ ਕਹਿ ਤਾ, ਮੇਰੀ ਜਾਤ 'ਤੇ ਕਰਤਾ ਮੇਰੇ। ਉਹ ਯਾਰ ਤੂੰ ਜਥੇਦਾਰ ਆ, ਬਹਿ ਜਾ ਆਕੜ ਕੇ, ਆਓ ਵੀ ਨੇੜੇ ਕਿਹੜਾ ਆਉਂਦਾ ਮੇਰੇ ਤੇ ਤੋਂ ਤਾਂ ਦਸ ਕਿਲੋਮੀਟਰ ਦੂਰ ਰਹੇ ਬੰਦਾ ਜੇ ਜਥੇਦਾਰ ਹੋਵੇ, ਸਹੀ ਜਥੇਦਾਰ ਹੋਵੇ ਤਾਂ। ਇਹੋ ਜਿਹੀ ਜ਼ਰੂਰਤ ਸੀ ਆਪਣੇ ਜਥੇਦਾਰਾਂ ਦੇ ਵਿੱਚ, ਗੱਲ ਕਹਿਣ ਨਹੀਂ ਸੀ ਦਿੰਦੇ ਹੁੰਦੇ। ਨਿਹੰਗ ਸਿੰਘਾਂ ਨੂੰ ਕਹਿ ਕੇ ਦਿਖਾਓ ਇਹ ਚੋਪੜਨ ਤਾਂ। ਹੁਣ ਤਾਂ ਇਹ ਨਿਹੰਗਾਂ ਸਿੰਘਾਂ ਨੂੰ ਵੀ ਪੈ ਨਿਕਲੇ। ਕਿਉਂ ਪਏ ਵੀ ਕਿਰਾ ਮਾੜਾ ਜਿਹਾ ਭਈਆਂ 'ਤੇ ਹਮਲਾ ਬੋਲੋ ਅਤੇ ਤੁਹਾਨੂੰ ਦਿਖਾਈਏ ਪੈਂਤਰਾ। ਹੋਣੀ ਇੱਕ ਦਿਨ ਐਵੇਂ ਆ ਆਸਾ ਸੰਗਤ ਐਂ ਹੋਣੀ। ਆਪਾਂ ਤਾਂ ਇੱਕ ਇਕੱਠੇ ਤੇ ਹੁਣ ਨਾਅਰਿਆਂ ਵਾਲੇ ਰਹਿ ਜਾਣਾ, ਧਰਨੇ ਲਾ ਲਓ, ਨਾਅਰੇ ਲਾ ਲਓ, ਬਸ ਇੱਥੋਂ ਗੋਚਰੇ ਆਪਾਂ ਤਾਂ। ਇੱਦੂ ਉੱਪਰ ਆਪਣੇ ਕੋਲੇ ਪਾਵਰ ਹੈ ਹੀ ਨਹੀਂ, ਜ਼ਰੂਰਤ ਹੀ ਹੈ ਨਹੀਂ ਬੰਦਿਆਂ 'ਚ ਯਾਰ। ਤੁਹਾਨੂੰ ਮੈਂ ਅੱਗੇ ਵੀ ਗੱਲਾਂ ਕਰਦਾ ਵੀ ਅੱਗੇ ਬੁੜਿਆਂ ਦੇ ਕੋਲੇ ਨਾ ਪਤਾ ਕਿਉਂ ਤਕੜੇ ਸੀ, ਘਿਓ, ਦੁੱਧ, ਲੱਸੀ, ਦਹੀਂ, ਨਸ਼ਾ ਨਹੀਂ ਸੀ ਕਰਦਾ ਕੋਈ। ਜੇ ਕੋਈ ਕਰਦਾ ਵੀ ਸੀ ਤਾਂ ਬਜ਼ੁਰਗ ਕੋਈ ਸੌ ਚੋਂ ਇੱਕ ਅੱਧਾ ਘਰ ਚੋਂ ਕਰਦਾ ਤੇ ਸਾਰੇ ਹੁਣ ਤਾਂ ਯਾਰ ਸਾਰੇ ਆਵਾ ਉੱਤਿਆ ਪਿਆ। ਕੋਈ ਸ਼ਰਾਬ ਪੀ ਜਾਂਦਾ, ਕੋਈ ਹੁਣ ਵੱਡੇ ਵੱਡੇ ਡੈਕ ਲਾਏ ਆ ਟਰੈਕਟਰਾਂ 'ਤੇ, ਆਪਾਂ ਤਾਂ ਡਿੱਕਾਂ ਵਾਲੇ ਰਹਿ ਗਏ ਬਸ। ਡੈਕ ਲਾ ਲਓ ਜਾਂ ਲੰਗਰ ਲਾ ਲਓ, ਜਿੱਥੇ ਜੀ ਕਰਦਾ ਭਈਆਂ ਨੂੰ ਵੀ ਛਕਾਈ ਚੱਲੋ, ਇਹ ਆਪਾਂ ਨੂੰ ਮਾਰੀ ਜਾਂਦੇ, ਆਪਣੇ ਨੂੰ ਲੰਗਰ ਛਕਾਈ ਚੱਲੋ। ਟਰੈਕਟਰਾਂ 'ਤੇ ਡੈਕ ਲਾ ਲਓ, ਹਾ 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 ਗੀਤ ਵਜਾਈ ਤੁਰੇ ਜਾਓ। ਕੋਈ ਕਿਸੇ ਨੂੰ ਇਤਿਹਾਸ ਬਾਰੇ ਕੋਈ ਇਤਿਹਾਸ ਦਾ ਗੀਤ ਲੱਗਿਆ ਕਿਸੇ ਦੇ ਸੁਣਿਆ ਕਿਸੇ ਟਰੈਕਟਰ ਦੇ ਉੱਤੇ ਚੱਲੀ ਜਾਂਦਾ ਭਾਈ ਬਿਧੀ ਚੰਦ ਦੀ, ਬਾਬਾ ਦੀਪ ਸਿੰਘ ਦੀ, ਸੰਤ ਭਿੰਡਰਾਂ ਵਾਲਿਆਂ ਦੀ, ਮਹਾਂ ਸਿੰਘ ਦੀ, ਹਰੀ ਸਿੰਘ ਨਲੂਏ ਦੀ ਕਿਤੇ ਟੇਪ ਲੱਗੀ ਆ ਕਿਸੇ ਦੇ ਡੈਕ ਦੇ ਉੱਤੇ? ਜਦ ਚੱਕ ਲਓ ਚੱਕ ਲਓ ਵਾਲੇ ਹੀ ਆਪਾਂ, ਜੇ ਆਹ ਰਹਿ ਗਏ ਐਂ ਗਏ ਤਾਂ ਆਪਾਂ ਨੂੰ ਘਰਾਂ ਚੋਂ ਕੱਢਣਗੇ। ਉਹਦੇ ਯਾਦ ਰੱਖਿਓ ਤੁਸੀਂ। ਆਹ ਟਰੈਕਟਰਾਂ 'ਤੇ ਲਾ ਲਾ ਜਿਹੜੇ ਡੈਕ ਭੱਜੇ ਫਿਰਦੇ ਆ ਨਾ ਆਪਾਂ, ਇਹ ਦੇਖੀਏ ਤੁਹਾਡਾ ਆਪਣਾ ਹਾਲ ਕੀ ਹੁੰਦਾ। ਸਮਾਂ ਠਹਿਰੋ ਥੋੜ੍ਹਾ ਜਿਹਾ, ਕੋਈ ਨਹੀਂ, ਅੱਵਲ ਤਾਂ ਸਤਾਈ ਦੇ ਵਿੱਚ ਵਿੱਚ ਹੀ ਹੋ ਜਾਣਾ, ਨਾ ਸਤਾਈ 'ਚ ਹੋਇਆ ਤਾਂ ਤੀਹ ਤਾਈਂ ਜਾਂਦੇ ਨਹੀਂ। ਪੰਜਾਬ ਤਾਂ ਅੱਧਿਓਂ ਜ਼ਿਆਦਾ ਇਹ ਲੈ ਗਿਆ, ਹੁਣ ਸਮਾਂ ਬੀਤ ਚੁੱਕਿਆ। ਜਿਨ੍ਹਾਂ ਨੇ ਆਪਣਾ ਘੇਰਾ ਪਾਉਣਾ ਸੀ ਆਪਾਂ ਨੂੰ ਘੇਰਾ ਉਹ ਹੁਣ ਪਾਈ ਬੈਠੇ ਆ। ਹੁਣ ਤਾਂ ਉਹ ਛੇੜਦੇ ਆ ਵੀ ਮਾੜੇ ਜਿਹੇ ਬੋਲਣ ਕਿਤੇ ਭੌਂਕਣ, ਜਿਵੇਂ ਅੱਗੇ ਆਪਾਂ ਭੌਂਕਦੇ ਹੁੰਦੇ ਸੀ, ਕਿਰਾ ਮਾੜੇ ਜਿਹੇ ਭੌਂਕਣ ਇਹ ਅਤੇ ਦਿਖਾਈਏ ਜਲਵਾ ਸਿੱਖਾਂ ਨੂੰ। ਆਹ ਹਿੰਦੂ ਕਿਉਂ ਚੁੱਪ ਹੈ? ਇਹਨਾਂ ਨੂੰ ਕਹਿ ਸਾਡੇ ਨਾਲ ਚੱਲੋ ਯਾਰ, ਜੇ ਹਿੰਦੂ ਸਿੱਖ ਆਪਾਂ ਇੱਕ ਆ ਆਪਣਾ ਹਿੰਦੂ ਸਿੱਖਾਂ ਦਾ, ਫਿਰ ਆਓ ਧਰਨੇ 'ਤੇ ਸਾਡੇ ਨਾਲ।
ਕਿਤੇ ਨਾਲ ਆਪਣੇ ਉੱਠੇ ਹੈ ਯਾਰ? ਉਹ ਸਾਡਾ ਨੌ ਮਾਸ ਦਾ ਰਿਸ਼ਤਾ ਵਾ, ਤੁਹਾਤੋਂ ਪੈਸੇ ਲੁੱਟਣ ਦਾ ਰਿਸ਼ਤਾ, ਉਹ ਨਹੀਂ ਰਿਸ਼ਤਾ ਤੁਹਾਡੇ ਨਾਲ। ਲੈ ਜਾਓ ਪੈਸੇ ਗੁੱਟੀਆਂ ਭਰ ਕੇ ਇਹਨਾਂ ਤੋਂ ਸੌਦੇ ਲਈ ਜਾਓ, ਤੁਹਾਡੇ ਨਾਲ ਨੌ ਮਾਸ ਦਾ ਰਿਸ਼ਤਾ। ਜਦੇ ਕੋਈ ਸਿੱਖਾਂ 'ਤੇ ਭੀੜ ਪੈ ਜਾਂਦੀ, ਉਹ ਦੇਖ ਲੁਕ ਜਾਂਦੇ ਆ। ਊਂ ਇਹ ਵੱਡੇ ਵੱਡੇ ਗਨਮੈਨ ਲਈ ਫਿਰਦੇ ਆ। ਨਾਲ ਰਲਾਓ ਯਾਰ ਇਹਨਾਂ ਨੂੰ ਵੀ, ਆਪਣੇ ਨੌ ਮਾਸ ਦਾ ਰਿਸ਼ਤਾ ਤਾਂ ਆਪਣਾ। ਯਾਰ ਅੱਗੇ ਸੇਠ ਆਪਣੇ ਵਿਆਹਾਂ ਸ਼ਾਦੀਆਂ 'ਚ ਇੱਕ ਦੂਜੇ ਦੇ ਆਪਾਂ ਪੂਰੇ ਆਉਂਦੇ ਸੀ, ਆਉਂਦੇ ਅੱਜ ਵੀ ਆ, ਇਹੋ ਜਿਹੀ ਗੱਲ ਨਹੀਂ ਆਉਂਦੇ, ਆਉਂਦੇ ਅੱਜ ਵੀ ਹੈ। ਉਹ ਪਿਆਰ ਰੱਖੋ ਮਿੱਤਰੋ, ਜੇ ਸੋ ਅੱਜ ਸਾਡੇ ਨਾਲ ਹੋਈ ਆ, ਹੋਣੀ ਤੁਹਾਡੇ ਨਾਲ ਵੀ ਹੈ ਕਿਸੇ ਦਿਨ। ਛੱਡਣਾ ਸੋਨੂੰ ਵੀ ਨਹੀਂ, ਇਹ ਦੁਕਾਨਾਂ ਪਾਈ ਤੁਰੇ ਆਉਂਦੇ ਆ ਭਈਏ। ਤੁਹਾਡੀਆਂ ਦੁਕਾਨਾਂ ਖੋਹੀਆਂ ਜਾਣੀਆਂ, ਕੱਪੜੇ ਦੀਆਂ ਦੁਕਾਨਾਂ ਇਹਨਾਂ ਨੇ ਵੱਡੀਆਂ ਪਾ ਲੈਣੀਆਂ ਹੁਣ ਛੋਟੀਆਂ ਤੋਂ। ਫੇਰ ਪਛਤਾਓਗੇ, ਫੇਰ ਰੋਵੋਗੇ ਵੀ ਸਾਡੀ ਹੁਣ ਦੁਕਾਨ ਨਹੀਂ ਚੱਲਣ ਦਿੰਦੇ। ਹੋਈ ਹਜੇ ਵੀ ਜਾਂਦਾ ਵਾ, ਪੰਜਾਬ ਦੇ ਵਿੱਚ ਬਹੁਤ ਕੁਛ ਹੋਈ ਜਾਂਦਾ ਹਜੇ ਵੀ, ਕੋਈ ਨਹੀਂ ਬੋਲਦਾ ਯਾਰ। ਮੁਹਾਲੀ ਦੋ ਮੁੰਡੇ ਮਾਰਤੇ ਸ਼ਰੇਆਮ ਉਹਨਾਂ ਨੇ, ਕੋਈ ਉਹਨਾਂ ਦਾ ਐਡਰੈਸ ਨਹੀਂ। ਆਪਣੇ ਇੱਥੇ ਵੋਟਾਂ ਬਣਾਈ ਬੈਠੇ ਆ, ਉੱਧਰਲਿਆਂ ਦਾ ਕੋਈ ਐਡਰੈਸ ਨਹੀਂ, ਯੂਪੀ ਬਿਹਾਰ ਦਾ ਪਤਾ ਨਹੀਂ ਕਿੱਥੋਂ ਦਾ ਉਹ। ਉਹ ਭਗੌੜਿਆ ਹੋਰ ਹੀ ਫੜੀ ਜਾਂਦੇ ਆ। ਆਪਣੇ ਬੰਦੇ ਉੱਥੇ ਬੈਠੇ ਆ ਯਾਰ, ਉਹ ਰੋਈ ਜਾਂਦੇ ਆ ਪਰਿਵਾਰ ਜਿਹਨਾਂ ਦੇ ਬੱਚੇ ਮਰ ਗਏ ਯਾਰ, ਮਰ ਗਏ ਬਸ। ਕੋਈ ਨਹੀਂ ਬੋਲਿਆ, ਲੰਘਣ ਨਹੀਂ ਦੇਣਾ ਉਹਨਾਂ ਨੇ ਉੱਥੇ ਹੁਣ। ਉਹ ਤਾਂ ਕਹਿੰਦੇ ਚਾਰ ਗੁਣਾ ਬੈਠੇ ਆ ਅਤੇ ਉੱਥੇ ਇੱਕ ਗੁਣਾ ਆਪਣੇ ਪੰਜਾਬੀ ਬੈਠੇ ਆ, ਜਿੱਥੇ ਇੱਕ ਹਾਲਤ ਹੋਈ ਵੀ ਹੈ। ਹੁਣ ਉਹਨਾਂ ਦੇ ਵਿੱਚ ਦੀ ਵੀ ਲੰਘੋਗੇ ਨਾ ਉੱਥੋਂ ਦੀ ਤੁਸੀਂ, ਉਹਨਾਂ ਦੀਆਂ ਬਸਤੀਆਂ ਦੇ ਵਿੱਚ ਦੀ, ਉਹ ਤਾਂ ਡਾਂਗਾਂ। ਹੁਣ ਪਹਿਲੀ ਗੱਲ ਤਾਂ ਭਈਏ ਦੇ ਹਰੇਕ ਦੇ ਹੱਥ 'ਚ ਡਾਂਗ ਹੋਊਗੀ, ਨਾ ਡਾਂਗ ਹੋਈ ਤਾਂ ਨੇਫੇ 'ਚ ਛੁਰਾ ਹੋਊਗਾ, ਦੇਖ ਲਿਓ। ਉਹਨਾਂ ਨੂੰ ਦੱਸਿਆ ਵਾ, ਸਿਖਾਇਆ ਵਾ ਵੀ ਕਦੋਂ ਵੀ ਹੋ ਸਕਦਾ ਹੱਲਾ ਗੁੱਲਾ, ਆਪਦੀ ਬਚਤ ਰੱਖਿਓ, ਉਹਨਾਂ ਨੂੰ ਸਮਝਾਇਆ ਵਾ, ਤਾਂ ਉਹ ਕਰਦੇ ਆ। ਆਪਣੇ ਨਹੀਂ ਸਮਝਦੇ। ਆਪਣੇ ਜੇ ਕਹੀਏ ਨਾ ਅੰਮ੍ਰਿਤ ਛਕ ਲਾ ਗੁਰੂ ਵਾਲਾ, ਨਾ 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 ਨਾ, ਅੰਮ੍ਰਿਤ ਕੀ, ਇਹ ਵਿੱਚੇ ਹੀ ਆ ਅੰਮ੍ਰਿਤ। ਜਦੋਂ ਭਈਆ ਮਾਰਦਾ ਲੱਫੜ ਫਿਰ ਪਤਾ ਲੱਗਦਾ ਵੀ ਅੰਮ੍ਰਿਤ ਵਿੱਚ ਹੀ ਆ। ਜਦ ਤੁਹਾਡੇ ਕੋਲ ਸ਼ਸਤਰ ਪਹਿਨਿਆ ਹੋਊਗਾ, ਉੱਤੋਂ ਦੀ ਸ੍ਰੀ ਸਾਹਿਬ ਹੋਊ, ਵੱਡਾ ਤੁਹਾਡੇ ਹੱਥ 'ਚ ਹੋਊਗਾ, ਨੇੜੇ ਕੀ ਖੰਘ ਜੇ ਕੋਈ, ਦੂਰ ਰਹੂ ਸੋਥੋਂ। ਇੰਨਾ ਭੈ ਆ ਸ਼ਸਤਰ ਦਾ। ਦਸਵੇਂ ਪਾਤਸ਼ਾਹ ਵੇਲੇ ਵੀ ਇਹ ਗੱਲਾਂ ਹੁੰਦੀਆਂ ਹੁੰਦੀਆਂ ਸੀ, ਲੁੱਟ ਲੈਂਦੇ ਹੁੰਦੇ ਸੀ ਸੰਗਤਾਂ ਨੂੰ। ਮਹਾਰਾਜ ਜੀ ਨੇ ਫਿਰ ਅੰਮ੍ਰਿਤ ਛਕਾ ਕੇ ਸਿੰਘ ਸ਼ਸਤਰਾਂ ਵਾਲੇ ਬਣਾਏ। ਫੇਰ ਕਹਿੰਦੇ ਕਰੋ ਹੁਣ, ਫਿਰ ਨਕਲੀ ਭੇਜੇ ਵੀ ਜਿਹਨਾਂ ਨੂੰ ਲੁੱਟੋ। ਫਿਰ ਨਕਲੀਆਂ ਦੇ ਪੁੜਪੁੜੀਆਂ 'ਚ ਠੋਕੀਆਂ ਨਾ ਇਹਨਾਂ ਨੇ ਸਿੰਘਾਂ ਨੇ, ਅਤੇ ਫੇਰ ਆ ਕੇ ਕਹਿੰਦੇ ਮਹਾਰਾਜ ਵੀ ਉਹ ਵੀ ਹੁਣ ਖਾਲਸਾ ਆਪਣਾ ਕਾਇਮ ਹੈ। ਫੇਰ ਨਹੀਂ ਅੜੇ, ਫਿਰ ਬਾਈ ਧਾਰ ਦੇ ਰਾਜਿਆਂ ਨਾਲ ਵੀ ਟੱਕਰ ਲੈ ਲਈ, ਔਰੰਗਜ਼ੇਬ ਨਾਲ ਵੀ ਲੈ ਲਈ। ਕੋਈ ਹੈ ਹੁਣ ਭੈਣਾ ਸੈਂਟਰ ਦੇ ਨਾਲ ਟੱਕਰ ਲੈਣ ਵਾਲਾ? ਅੰਮ੍ਰਿਤਪਾਲ ਨੇ ਲਈ ਸੀ, ਫੜ ਕੇ ਡਿਬਰੂ ਜੇਲ੍ਹ ਮਾਰਿਆ। ਸੰਤ ਭਿੰਡਰਾਂ ਵਾਲਿਆਂ ਨੇ ਟੱਕਰ ਲਈ ਸੀ ਸੈਂਟਰ ਨਾਲ ਅਤੇ ਉਹਦੇ ਲੋ ਸ਼ਹੀਦ ਕਰਤਾ।
ਇਹੋ ਜਿਹੀਆਂ ਗੱਲਾਂ ਸਾਧ ਸੰਗਤ ਆਪਾਂ ਨੂੰ ਆਈਂ ਮਾਰਨਾ ਇਹਨਾਂ ਨੇ ਇਕੱਠੇ ਕਰ ਕਰਕੇ, ਦੇਖੀ ਜਾਇਓ ਤੁਸੀਂ। ਵੋਟ ਤੁਹਾਡੀ ਨੂੰ ਯਾਰ। ਹੁਣ ਕੋਈ ਮੁੱਦਾ ਦੇਖੋ ਤੁਸੀਂ, ਹੁਣ ਕਿਤੇ ਵੀ ਕੋਈ ਆਪਣਾ ਐਮ ਐਲ ਏ ਆਉਂਦਾ, ਉਹ ਲੈਕਚਰ ਕਰਦਾ, ਕੋਈ ਤੁਹਾਡੇ ਪੰਜਾਬ ਦੇ ਮੁੱਦਿਆਂ ਦਾ ਲੈਕਚਰ ਕਰਿਆ ਕਿਤੇ ਉਹਨੇ? ਬਾਦਲ ਮਾੜਾ, ਭਗਵੰਤ ਮਾਨ ਮਾੜਾ, ਫਲਾਨਾ ਮਾੜਾ, ਢੀਂਗਣਾ, ਐਂ ਕਰਕੇ ਉਹ ਤੁਹਾਤੋਂ ਵੋਟਾਂ ਭਾਲਦੇ ਫਿਰਦੇ ਆ। ਉਹਨਾਂ ਨੂੰ ਪੁੱਛਿਆ ਕਰੋ ਵੀ ਸਾਡਾ ਮੁੱਦਾ ਕੀ ਹੈ ਯਾਰ ਪੰਜਾਬ ਦਾ, ਕੀ ਕੀ ਚੀਜ਼ਾਂ ਪੰਜਾਬ 'ਚ ਲੈ ਕੇ ਆਵੋਗੇ? ਜਿਹੜੀ ਹੁਣ ਕਣਕ ਆ ਜਾਂ ਹੋਰ ਆ, ਇਹ ਆਪਦੇ ਬੰਦਿਆਂ ਨਾਲ ਕੱਟ ਕੇ ਭਈਆਂ ਨਾਲ ਜੋੜਤੀ। ਭਈਆਂ ਨੂੰ ਤਾਂ ਦੂਣੀ ਦੂਣੀ ਮਿਲਦੀ ਆ। ਇਹ ਸਿੱਧੀ ਸੈਂਟਰ ਨਾਲ ਗੱਲ ਆ ਇਹਨਾਂ ਦੀ। ਜਿੰਨੇ ਪੰਜਾਬ 'ਚ ਭਈਏ ਬੈਠੇ, ਜੇ ਸੋਚੋ ਤੁਸੀਂ, ਜੇ ਕੱਲ੍ਹ ਨੂੰ ਤੁਸੀਂ ਕਹੋ ਨਾ ਵੀ ਆਪਣੇ ਥਾਣਿਆਂ ਨਾਲ ਲਿੰਕ ਇਹਨਾਂ ਦਾ, ਬਿਲਕੁਲ ਨਹੀਂ ਲਿੰਕ ਆਪਣੇ ਥਾਣਿਆਂ ਨਾਲ। ਸਿੱਧੀ ਅਮਿਤ ਸ਼ਾਹ ਹੋਣਾਂ ਨਾਲ ਇਹਨਾਂ ਦੀ, ਮੋਦੀ ਹੋਣਾਂ ਨਾਲ। ਉੱਤੋਂ ਆਉਂਦਾ ਫੋਨ ਵੀ ਦੇਖਿਓ ਕਿਤੇ ਭਈਏ ਨੂੰ ਕੁਛ ਕਿਹੋ ਨਾ ਤੇ ਫੜਿਓ ਨਾ, ਜੇ ਕੋਈ ਕਹੂ ਤੇ ਫੜੂ, ਅਸੀਂ ਦੇਖਾਂਗੇ। ਇਹ ਸੈਂਟਰ ਦੇ ਬੰਦੇ ਆ, ਸੈਂਟਰ ਨੇ ਪੂਰੇ ਵਾੜੇ ਵੇ ਆਪਣੇ ਵਿੱਚ ਵੀ ਪੰਜਾਬ ਕੱਢਣਾ ਹੀ ਕੱਢਣਾ ਕੇਰਾਂ। ਜੇ ਆਪਣੇ ਪੰਜਾਬੀ ਨਾ ਬੋਲੇ ਨਾ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਚੋਂ ਸਾਰੇ ਚੋਂ ਅਤੇ ਘਰੇ ਆਪਦੇ ਵਾਪਸ ਨਾ ਆਏ ਤੇ ਪੰਜਾਬ ਜਾਣਾ ਹੀ ਜਾਣਾ ਇੱਥੋਂ। ਜ਼ਮੀਨਾਂ 'ਤੇ ਵੀ ਅੱਖ ਆ ਅਤੇ ਪੰਜਾਬ ਦੇ ਘਰਾਂ 'ਤੇ ਵੀ ਅੱਖ ਆ। ਘਰਾਂ ਦੇ ਵਿੱਚ ਭਈਏ ਬੈਠੇ ਆ ਹੁਣ, ਇੱਕ ਇੱਕ ਦੋ ਦੋ ਕਮਰੇ ਪਾ ਕੇ ਦਿੱਤੇ ਵੇ ਆਪਣੇ ਕਈਆਂ ਦੇ। ਪਿੰਡਾਂ 'ਚ ਰਹਿੰਦੇ ਆ, ਖੇਤ 'ਚ ਭਈਆ ਨਹੀਂ ਰਹਿੰਦਾ ਕੋਈ। ਬਸਤੀਆਂ ਬਣਾ ਲਈਆਂ ਇਹਨਾਂ ਨੇ। ਮੈਨੂੰ ਮਤਲਬ ਇੱਕ ਪਿੰਡ ਦੇ ਵਿੱਚ ਦੋ ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ ਜਾਂ ਪੰਜ ਪੰਜ ਹਜ਼ਾਰ ਭਈਆ ਆਊ ਇੱਕ ਪਿੰਡ 'ਚ। ਹਜੇ ਤਾਂ ਇਹ ਗੋਹਾ ਕੂੜਾ ਸੁੱਟਦੇ ਫਿਰਦੇ ਆ। ਤੁਹਾਡੇ ਦਿਹਾੜੀ ਦਾ ਆਪਾਂ ਤੁਹਾਡੇ ਨਾਲ ਹਾਲ ਦੇਖੋ ਕੀ ਕਰਦੇ ਇਹ। ਜਿੱਦੇ ਇੱਜ਼ਤ ਨੂੰ ਚੁੰਬੜੇ ਨਾ, ਪਤਾ ਉੱਦੇ ਲੱਗਣਾ, ਬਾਹੋਂ ਫੜ ਲਿਆ ਕਰਨਗੇ, ਜੁਰਤ ਨਹੀਂ ਹੋਣੀ ਕਿਸੇ ਦੀ ਵੀ ਮੈਂ ਬੋਲ ਜਾਂ ਮੂਹਰੇ। ਆਹ ਹਾਲਾਤ ਹੋਣੇ ਆ ਪੰਜਾਬ 'ਚ ਇੱਕ ਦਿਨ, ਦੇਖੀ ਜਾਇਓ ਤੁਸੀਂ। ਆਹ ਜਿਹੜੇ ਡੈਕ ਲਾਈ ਫਿਰਦੇ ਆ ਨਾ ਆਪਾਂ, ਜਾਣਦੇ ਹੋ ਤੁਸੀਂ, ਜਾਣਦੇ ਹੋ, ਉਹਦੇ ਇਤਿਹਾਸ ਨੂੰ ਪੜ੍ਹ ਲਓ। ਜੇ ਰੀਲਾਂ ਲਾਉਣੀਆਂ ਤਾਂ ਹਰੀ ਸਿੰਘ ਨਲੂਏ ਦੀਆਂ ਲਾਓ, ਕਿੰਨਾ ਜੋਸ਼ ਆਉਂਦਾ ਯਾਰ, ਤੁਹਾਨੂੰ ਪਤਾ ਤਾਂ ਲੱਗੇ ਇਤਿਹਾਸ ਬਾਰੇ, ਸਾਡਾ ਇਤਿਹਾਸ ਕੀ ਆ। ਤੁਹਾਨੂੰ ਕੋਈ ਕੁੱਟੀ ਜਾਵੇ, ਮਾਰੀ ਜਾਵੇ, ਤੁਹਾਨੂੰ ਕੋਈ ਗਾਲਾਂ ਕੱਢੇ, ਤੁਹਾਡੇ 'ਤੇ ਕੋਈ ਅਸਰ ਨਹੀਂ। ਤੁਸੀਂ ਤਾਂ ਗੀਤ ਸੁਣਨੇ ਆ, ਵੱਡੇ ਵੱਡੇ ਡਲੈਂਗ ਦਲੈਂਗ ਕਰਾਉਣੀ ਆ। ਜੇ ਅੱਗੇ ਸਿਆਣਾ ਬਿਆਣਾ ਬੰਦਾ ਲਾਉਂਦਾ ਹੁੰਦਾ ਸੀ ਅਤੇ ਮਾਣਕ ਦੀਆਂ ਕਲੀਆਂ ਹੁੰਦੀਆਂ ਸੀ, ਉਹਦੇ ਵਿੱਚ ਹੁੰਦਾ ਸੀ ਬੰਦਾ ਬਹਾਦਰ, ਹਰੀ ਸਿੰਘ ਨਲੂਆ, ਫੱਤਾ ਜੈਮਲ ਫੱਤਾ, ਦੁੱਲਾ ਭੱਟੀ, ਲੂੰ ਲੂੰ ਕੰਡਾ ਖੜ੍ਹਾ ਹੁੰਦਾ ਸੀ ਵੀ ਹਾਂ ਮੈਂ ਜੁਰਤ ਆ ਮੇਰੇ ਵਿੱਚ, ਮੈਂ ਪੰਜਾਬੀ ਹਾਂ। ਉਹਦਾ ਤੂੰ ਮੈਂ ਕਿੱਧਰ ਗਈ, ਤੂੰ ਕਿੱਧਰ ਉੱਡ ਗਈ, ਕਿੱਧਰੋਂ ਮੈਂ ਤੇਰੇ ਮਗਰ ਫਿਰਦਾ, ਮੈਂ ਰੋਂਦਾ ਫਿਰਦਾ ਸੀ, ਮੈਂ ਤੇਰੀ ਡੋਲੀ ਦੇ ਮਗਰ ਬੈਠਿਆ ਸੀ। ਲੈ ਦੱਸ ਯਾਰ, ਮੈਨੂੰ ਪੈਗ ਪਾ ਕੇ ਨਾ ਪੈਗ ਪਾ ਕੇ ਮੈਂ ਤੇਰੇ ਲਹਿੰਗੇ 'ਤੇ ਡੋਲ੍ਹ ਦੂੰ। ਦੱਸ ਯਾਰ, ਇਹ ਗੱਲਾਂ ਛਿੱਤਰ ਖਾਣ ਦੇ ਲੱਛਣ ਤਾਂ ਇਹਨਾਂ ਦੇ ਆਪਦੇ ਆ। ਲਹਿੰਗੇ 'ਤੇ ਸ਼ਰਾਬ ਡੋਲ੍ਹ ਦੂੰ ਜੇ ਤੂੰ ਮੇਰੇ ਨਾਲ ਨਾ ਨੱਚੀ। ਲੈ ਦੱਸ, ਇਹ ਯਾਰ ਕੋਈ ਗੀਤ ਹੈ? ਆਪਣਾ ਵਿਰਸਾ ਹੈ ਆਪਣਾ।
ਰੋਕਦੇ ਵੀ ਨਹੀਂ ਯਾਰ, ਸੁਣੀ ਜਾਂਦੇ ਆ, ਰੋਕਦੇ ਵੀ ਨਹੀਂ ਵੀ ਕੋਈ ਕੁਛ ਬੋਲੇ ਜਾਵੇ, ਕੋਈ ਕੁਛ ਭੌਂਕੀ ਜਾਵੇ। ਤੁਹਾਡੀਆਂ ਕੁੜੀਆਂ ਬੁੜੀਆਂ ਲਈ ਤੁਹਾਡੇ ਸਿਰ 'ਤੇ ਚੜ੍ਹਾਏ ਵੇ ਆ ਇਹ, ਤੁਹਾਡੀਆਂ ਰੀਸਾਂ ਲਾਈ ਜਾਂਦੇ ਆ, ਤੁਹਾਡੇ ਨਾਲ ਹੀ ਇਹ ਕਰੀ ਜਾਂਦੇ ਆ, ਤੁਸੀਂ ਫੇਰ ਨਹੀਂ ਬੋਲਦੇ। ਲਹਿੰਗੇ 'ਤੇ ਸ਼ਰਾਬ ਡੋਲ੍ਹ ਦੂੰ, ਲੈ ਦੱਸ ਇਹ ਗੀਤ ਹੈ ਯਾਰ। ਉਹ ਮਹਾਰਾਜ ਸੱਚੇ ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵਾਰ ਲਾਓ ਯਾਰ, ਛੇਵੇਂ ਪਾਤਸ਼ਾਹ ਦੀਆਂ ਲਾਓ ਯਾਰ। ਕਿੰਨੇ ਆਪਣੇ ਇਤਿਹਾਸ ਯਾਰ, ਕਿੰਨੇ ਕਿੰਨੇ ਯੋਧੇ ਹੋਏ ਆ, ਸੰਤ ਭਿੰਡਰਾਂ ਵਾਲਿਆਂ ਦੀ ਲਾਓ ਯਾਰ। ਇਹ ਜਿਹੀਆਂ ਯਾਰ ਰੀਲਾਂ ਲਾਓ ਜਿਹੜੇ ਜਿਵੇਂ ਤੁਹਾਡਾ ਜੋਸ਼ ਹੋਵੇ, ਤੁਹਾਨੂੰ ਪਤਾ ਲੱਗੇ ਵੀ ਸਾਡੇ ਪੰਜਾਬ ਦੇ ਵਿੱਚ ਜੁਰਤ ਕੀ ਹੈ। ਤੁਹਾਡੇ ਤਾਂ ਉੱਤੇ ਚੜ੍ਹ ਗਿਆ ਦੁਸ਼ਮਣ, ਹੁਣ ਤੁਸੀਂ ਖੁਸ਼ੀ ਭੱਜੋ, ਸਮਾਂ ਬੀਤ ਚੁੱਕਿਆ, ਦੋ ਜਾਂ ਤਿੰਨ ਸਾਲ ਤੁਹਾਡੇ ਕੋਲ ਰਹਿ ਗਏ ਬਸ। ਛੱਬੀ ਅਤੇ ਛੱਬੀ ਹੁਣ ਚੌ ਪੱਚੀ ਅਤੇ ਛੱਬੀ, ਦੋ ਸਾਲ ਰਹਿ ਗਏ। ਸਤਾਈ ਦੇ ਵਿੱਚ ਤਾਂ ਤੁਹਾਡੇ 'ਤੇ ਭਾਣਾ ਵਾਪਰ ਜਾਣਾ ਯਾਰ। ਤੁਹਾਡੇ ਐਮ ਐਲ ਏ ਅਤੇ ਮੁੱਖ ਮੰਤਰੀ ਇਹਨਾਂ ਨੇ ਬਣਨਾ, ਪਟਵਾਰੀ ਇਹਨਾਂ ਨੇ ਬਣਨਾ, ਬੈਂਕਾਂ 'ਚ ਮੈਨੇਜਰ ਇਹਨਾਂ ਨੇ ਬਣਨਾ ਭਈਆਂ ਨੇ। ਹੂੰ ਅਤੇ ਅੱਜ ਮੈਨੇਜਰ ਤਾਂ ਬਣੇ ਬੈਠੇ ਆ ਭੱਠਿਆਂ ਭੁੱਠਿਆਂ ਦੇ ਅਤੇ ਹੋਰ ਤਾਂ ਸਭ ਕਾਸੇ ਦੇ ਇਹ ਭਈਏ। ਇਹਨਾਂ ਦਾ ਏਕਾ ਆਪਣਾ ਏਕਾ ਵੀ ਹੈ ਨਹੀਂ ਗਾ। ਅੱਜ ਇੱਕ ਭਈਏ ਨੂੰ ਕੁਛ ਹੋ ਜੇ, ਸਾਰੇ ਭਈਏ ਇਕੱਠੇ ਹੋ ਜਾਂਦੇ ਆ। ਅਤੇ ਪੰਜਾਬੀ 'ਤੇ ਕੋਈ ਗੱਲਬਾਤ ਹੋ ਜੇ ਤਾਂ ਪਹਿਲੀ ਤਾਂ ਅੱਧੇ ਆਉਂਦੇ ਹੀ ਨਹੀਂ ਘਰੋਂ, ਵੀ ਆਪਾਂ ਨੂੰ ਕੀ, ਆਪੇ ਉਹਦੇ ਨਾਲ ਹੀ ਹੋਇਆ ਇਹ ਕੁਛ, ਆਪਣੇ ਤਾਂ ਨਹੀਂ ਹੋਇਆ। ਲਾਈ ਚਲੋ ਧਰਨੇ, ਆਪਾਂ ਤਾਂ ਧਰਨਿਆਂ ਜੋਗੇ ਰਹਿ ਗਏ ਯਾਰ। ਦਸ ਧਰਨੇ ਲੱਗੇ ਹੋਏ ਆ, ਦਸ ਵੀ ਆਪਾਂ ਤਾਂ ਬਾਹਲੇ ਹੋਣਗੇ। ਕੀ ਕੰਮ ਆਪਾਂ ਕਰਨਾ, ਆਪਾਂ ਨੂੰ ਇਹਨਾਂ ਧਰਨਿਆਂ 'ਚ ਜੋੜਤਾ ਬਸ, ਕੰਮੋਂ ਬੇਕੰਮ ਕਰਤੇ। ਬਾਹਰੋਂ ਪੈਸੇ ਆਈ ਜਾਂਦੇ ਆ, ਲੰਗਰ ਚੱਲੀ ਜਾਂਦੇ, ਆਪਾਂ ਖਾਈ ਜਾਂਦੇ ਆ। ਇਹ ਨਹੀਂ ਮਿੱਤਰੋ ਆਪਣਾ ਵਿਰਸਾ ਯਾਰ, ਆਪਣਾ ਤਾਂ ਬਜ਼ੁਰਗਾਂ ਵਾਲਾ ਯਾਰ ਪਿਆਰ ਹੀ ਉਹ ਹੈ ਨਹੀਂ ਗਾ, ਉਹ ਪੰਜਾਬ ਹੀ ਹੈ ਨਹੀਂ ਯਾਰ। ਕਿੰਨੀ ਅਣਖ ਸੀ ਯਾਰ ਉਹਨਾਂ ਬੰਦਿਆਂ ਦੇ ਵਿੱਚ, ਗੱਲ ਬੰਦੇ ਦੇ ਮੂੰਹ 'ਤੇ ਕਹਿੰਦੇ ਸੀ ਉਹ ਪੜਾਕ ਦੇਣੇ, ਕਿਸੇ ਤੋਂ ਡਰਦੇ ਨਹੀਂ ਸੀ, ਜੱਕਦੇ ਨਹੀਂ ਸੀ। ਇਹ ਤਾਂ ਜਿਉਂ ਯਾਰ ਆਹ ਪਾਰਟੀਆਂ ਆ ਗਈਆਂ ਨੇ ਤਾਂ ਆਪਣਾ ਬੇੜਾ ਗਰਕ ਕਰਤਾ ਜਮਾਂ ਪੰਜਾਬ ਦਾ। ਕੋਈ ਤੁਹਾਡਾ ਮੁੱਦਾ ਨਹੀਂ ਯਾਰ, ਕੋਈ ਲੈਣ ਨਹੀਂ ਦੇਣ ਵੀ ਆਹ ਅਸੀਂ ਐਂ ਕਰਾਂਗੇ, ਉਹ ਕਰਾਂਗੇ, ਤੁਹਾਨੂੰ ਆਹ ਸਹੂਲਤਾਂ ਦੇਵਾਂਗੇ, ਤੁਹਾਡਾ ਆਹ ਕਾਨੂੰਨ ਬਣਾਵਾਂਗੇ। ਨਾ, ਥੱਲੇ ਲੱਗੇ ਆ ਸੈਂਟਰ ਦੇ, ਜਿਵੇਂ ਸੈਂਟਰ ਕਹਿੰਦਾ ਉਵੇਂ ਕਰੀ ਜਾਂਦੇ ਆ। ਉਹਨਾਂ ਦਾ ਯਾਰ ਪੰਜਾਬ ਮਾਰਨਾ ਬਾਈ, ਪੰਜਾਬ ਨੂੰ ਮਾਰਨਾ। ਹੁਣ ਤਾਂ ਬੰਦਾ ਆਪਣਾ ਬਣਨਾ ਹੀ ਨਹੀਂ ਪੰਜਾਬ ਦਾ ਕੋਈ, ਜ਼ੋਰ ਲਾ ਲਿਓ ਨਾ ਕੋਈ ਪੰਜਾਬ ਦੇ ਸ਼ਹਿਰ ਤੋਂ ਕੋਈ ਆਵੇ, ਕਿਉਂ ਹੁਣ ਤਾਂ ਪੰਜਾਬ ਬਾਈ ਗਿਆ ਬਸ, ਐਨ ਜਮਾਂ ਕਿਨਾਰੇ 'ਤੇ ਖੜ੍ਹਾ, ਇੱਧਰ ਅਤੇ ਉੱਧਰ ਬਸ। ਇਹਦਾ ਸਤਾਈ ਦੀਆਂ ਵੋਟਾਂ ਵੇਲੇ ਹਾਲ ਦੇਖੋ ਕੀ ਹੁੰਦਾ ਪੰਜਾਬ ਦਾ।
ਬਹੁਤ ਭੈੜਾ ਸਮਾਂ ਆ ਰਿਹਾ ਮੂਹਰੇ, ਬਹੁਤ ਭੈੜਾ ਸਮਾਂ। ਜਿਹੜੇ ਧਾਈ ਬੈਠੇ ਆ ਨਾ ਮੋਦੀ ਹੋਣੀ ਅਤੇ ਅਮਿਤ ਸ਼ਾਹ ਹੋਣੀ, ਦੇਖੀ ਜਾਇਓ ਤੁਹਾਡਾ ਕੀ ਹਾਲ। ਝੋਨਾ ਦਾ ਤੁਹਾਡਾ ਅੱਜ ਹੀ ਕਰਤਾ ਬੁਰਾ ਹਾਲ। ਕਿੰਨੇ ਔਖੇ ਹੋਏ ਮਿੰਨਤਾਂ ਕਰ ਕਰ ਰੇਹ ਲਿਆ ਯਾਰ। ਹਜੇ ਦੇਖੋ ਤੁਹਾਡਾ ਹੋਰ ਕੀ ਹਾਲ ਕਰਦੇ ਆ ਯਾਰ ਇਹ। ਲੰਮੇ ਪਾ ਲੈਣਾ ਇਹਨਾਂ ਨੇ ਤਾਂ ਲੰਮੇ ਯਾਰ, ਆਪਾਂ ਨੂੰ ਮੰਨਣਾ ਹੀ ਪੈਣਾ। ਉਹ ਜੇ ਤੁਸੀਂ ਆਪੋ ਆਪਣੀਆਂ ਯਾਰ ਆਪਦੀ ਉਨੀ ਖਾਣ ਜੋਗੀ ਕਣਕ ਬੀਜ ਲਓ, ਘਰੇ ਸਬਜ਼ੀਆਂ ਬੀਜ ਲਓ, ਆਪਦੇ ਗੰਢਾ ਤੰਬਕਾ ਬੀਜ ਲਓ, ਲਓ ਹੀ ਨਾ ਇਹਨਾਂ ਤੋਂ ਕੋਈ ਚੀਜ਼ ਯਾਰ। ਲੀੜੇ ਆਪਣੇ ਕੋਲੇ ਬਥੇਰੇ ਆ ਪਾਉਣ ਨੂੰ, ਆਪਾਂ ਤੋਂ ਪੰਜ ਦਸ ਸਾਲ ਮੁੱਕਦੇ ਨਹੀਂ ਆਹੀ ਜਿਹੜੇ ਆਪਣੇ ਕੋਲੇ ਹੈਗੇ ਆ। ਡੱਕਾ ਨਾ ਕਰੋ, ਨਾ ਕਣਕ ਬੀਜੋ ਨਾ ਝੋਨਾ ਬੀਜੋ, ਆਪਦੇ ਖਾਣ ਜੋਗੀ ਬੀਜ ਕੇ ਰੱਖ ਲਓ ਬਸ। ਸਰ੍ਹੋਂ ਬੀਜ ਲਿਆ ਕਰੋ, ਸਰ੍ਹੋਂ ਦਾ ਤੇਲ ਕੱਢੋ, ਘਿਓ ਦੀ ਥਾਂ ਉਹ ਲਾ ਲਓ। ਨੂਣ ਤੋਂ ਛੁੱਟ ਸਾਰਾ ਕੁਛ ਆਪਣੇ ਇੱਥੇ ਘਰੇ ਬਣਦਾ ਸਾਰਾ ਕੁਛ। ਇਹਨੂੰ ਬਣਾਓ, ਦਿਖਾਓ ਜੁਰ ਕੇ ਇਹਨਾਂ ਨੂੰ, ਸੈਂਟਰ ਵਾਲਿਆਂ ਨੂੰ, ਜੇ ਆਪਣੇ ਸਿਰ 'ਤੇ ਹੀ ਭੱਜਦੇ ਆ ਇਹ। ਭੁੱਖੇ ਤਾਂ ਮਾਰਨ ਨੂੰ ਇਹ ਫਿਰਦੇ ਹੀ ਆ ਆਪਾਂ ਨੂੰ ਯਾਰ। ਪਤਾ ਨਹੀਂ ਕੀ ਯਾਰ ਆਪਣੇ ਲੋਕਾਂ ਦਾ ਹੁਣ ਬਣੂ, ਰੱਬ ਹੀ ਜਾਣੇ। ਸੌਂ ਗਏ ਆਪਾਂ ਤਾਂ ਯਾਰ ਸੁੱਤਿਆਂ ਪਿਆਂ ਤੋਂ ਬਾਈ ਇਹ ਕਹਾਣੀਆਂ ਬਾਣੀਆਂ ਲਿਆ ਲਿਆ ਆਪਣੇ 'ਚ ਬਾੜਤਾ ਬਹੁਤ ਕੁਛ ਐਨ। ਹੁਣ ਤਾਂ ਤੁਹਾਡਾ ਸਿਰੇ 'ਤੇ ਗਈ ਵੀ ਆ ਗੱਲ। ਪਤਾ ਨਹੀਂ ਕੀ ਯਾਰ ਪੰਜਾਬ ਨਾ ਹੋਣਾ, ਝੱਲਿਆ ਵੀ ਨਹੀਂ ਜਾਣਾ। ਰੋਂਦਾ ਪੰਜਾਬ ਝੱਲਿਆ ਨਹੀਂ ਜਾਣਾ ਬਾਈ। ਧਾਹਾਂ ਮਾਰ ਮਾਰ ਰੋਣਗੇ ਬਜ਼ੁਰਗ, ਧੀਆਂ ਭੈਣਾਂ ਆਪਣੀਆਂ। ਕੋਈ ਸੂਰਮਾ ਫਿਰ ਉੱਠੂ, ਮਾਲਕ ਦੀ ਕਿਰਪਾ ਨਾਲ ਫੇਰ ਉੱਠੂ ਕੋਈ। ਕੇਰਾਂ ਇਹ ਕਹਾਣੀ ਵਾਪਰਨੀ ਵਾਪਰਨੀ ਹੈ। ਜ਼ੋਰ ਇਹਨਾਂ ਦਾ ਚੜ੍ਹਦਾ ਜਾਂਦਾ ਵਾ, ਜ਼ੋਰ ਇਹਨਾਂ ਦਾ ਚੜ੍ਹਦਾ ਜਾਂਦਾ ਅਤੇ ਆਪਣੇ ਨਾਲ ਭਾਣਾ ਇਹਨਾਂ ਨੇ ਵਰਤਾਉਣਾ ਹੀ ਵਰਤਾਉਣਾ ਯਾਰ। ਦੇਖੀ ਜਾਇਓ ਤੁਸੀਂ, ਰੋਣ ਕੁਰਲਾਹਟ ਦੀਆਂ ਆਵਾਜ਼ਾਂ ਆਇਆ ਕਰਨਗੀਆਂ, ਕਿਸੇ ਨੇ ਸੁਣਨੀਆਂ ਨਹੀਂ। ਇੱਧਰੋਂ ਹੁਣ ਬਾਹਰਲੇ ਦੇਸ਼ ਵੀ ਕੱਢੀ ਜਾ ਰਹੇ ਆ, ਕੋਈ ਨਾ ਸਮਾਂ ਉਹ ਵੀ ਆ ਜਾਣਾ, ਉਹਨਾਂ ਨੇ ਵੀ ਕੱਢ ਦੇਣੇ ਉੱਥੋਂ ਵੀ ਜਿੰਨੇ ਪੰਜਾਬੀ ਵਸੇ ਆ ਤੁਸੀਂ ਚਲੋ ਆਪੋ ਆਪਣੇ ਦੇਸ਼ਾਂ ਨੂੰ, ਫਿਰ ਤੁਹਾਡਾ ਕੁਛ ਨਹੀਂ ਬਣਨਾ ਨਾ ਇੱਥੇ ਅਤੇ ਨਾ ਉੱਥੇ। ਜਿਹੜੇ ਤੁਸੀਂ ਕਹਿੰਦੇ ਨਾ ਅਸੀਂ ਘਰ ਬਾਹਰ ਲਏ ਆ, ਸਾਡਾ ਫਲਾਨਾ ਲਿਆ, ਕੁਛ ਨਹੀਂ ਤੁਹਾਡਾ ਦੇਖਣਾ ਉਹਨਾਂ ਨੇ। ਮਾਰਨਗੇ ਜਹਾਜ਼ਾਂ 'ਤੇ ਚੜ੍ਹਾ ਚੜ੍ਹਾ, ਚਲੋ ਆਪਦੇ ਪੰਜਾਬ ਵਾਲੇ ਪੰਜਾਬ, ਹਿੰਦ ਵਾਲੇ ਹਿੰਦੁਸਤਾਨ, ਚਲੋ ਨਿਕਲੋ ਇੱਥੋਂ, ਸਾਡਾ ਦੇਸ਼ ਖਰਾਬ ਕਰਿਆ। ਅਤੇ ਤੁਹਾਡੇ 'ਚ ਜੁਰਤ ਨਹੀਂ ਹੋਣੀ ਵੀ ਤੁਸੀਂ ਕਿਸੇ ਨੂੰ ਕੱਢ ਦੇਵੋ ਪੰਜਾਬ 'ਚੋਂ। ਇਹਦਾ ਕੋਈ ਸੂਰਮਾ ਜੰਮੂਗਾ, ਫੇਰ ਜਾ ਕੇ ਪੰਜਾਬ ਨਵੇਂ ਸਿਰੇ ਤੋਂ ਜੁੜੂਗਾ। ਪਹਿਲੀ ਗੱਲ ਤਾਂ ਹੁਣ ਨਹੀਂ ਜੁੜਨਾ ਯਾਰ ਇਹਨਾਂ ਨੇ। ਜਿਹੜੀ ਇਹਨਾਂ ਦੀ ਧਾਈ ਹੋਈ ਆ ਉਹ ਗੱਲ ਬਣ ਰਹੀ ਹੈ ਇਹਨਾਂ ਦੀ, ਬਣ ਗਈ ਬਸ।
ਕੁਛ ਨਹੀਂ ਆਪਣੇ ਪੱਲੇ। ਵੋਟਾਂ ਇਹ ਲੈ ਜਾਂਦੇ ਆ ਯਾਰ, ਇਹਨਾਂ ਕੋਲ ਮਸ਼ੀਨਾਂ ਮਸ਼ੀਨਾਂ ਨਾਲ ਪਵਾ ਜਾਂਦੇ ਆ। ਤੁਹਾਡਾ ਤਾਂ ਇੱਕ ਨਾਂ ਹੀ ਆ ਵੀ ਇਹ ਵੋਟ ਪਾਉਂਦੇ ਆ, ਵੋਟ ਨਹੀਂ ਪਾਉਂਦੇ। ਇਹਨਾਂ ਦਾ ਆਪਦਾ ਹੀ ਸਾਰਾ ਕੁਛ ਸਿਸਟਮ, ਆਪਦੇ ਇਹਨਾਂ ਦੇ ਬੰਦੇ ਆ, ਉਹੀ ਇਹਨਾਂ ਨੇ ਖੜ੍ਹੇ ਕਰਨੇ ਆ। ਬੋਲਦਾ ਕੌਣ? ਬਾਨਵੇਂ ਬਣਾਏ ਸੀ ਆਪਾਂ। ਬੋਲਦਾ ਭਗਵੰਤ ਮਾਨ ਟਿਚਰਾਈਆਂ ਕਰਦਾ ਹੁੰਦਾ ਸੀ, ਦਿਖਾਵੇ ਹੁਣ ਬੋਲ ਕੇ। ਜ਼ਰੂਰਤ ਹੀ ਹੈ ਨਹੀਂ ਯਾਰ, ਉਹ ਕਣ ਕੰਡਾ ਹੀ ਮਰ ਗਿਆ ਬਸ। ਪੰਜਾਬ ਦੀਆਂ ਗੱਲਾਂ ਕਰਨ ਵਾਲੇ ਵੀ ਸੌਂ ਗਏ ਯਾਰ। ਇਹ ਤਾਂ ਭਈਏ ਦੇਖੀ ਜਾਈਂ ਤੂੰ ਕੀ ਹਾਲਤ ਕਰਦੇ ਆਪਣੀ। ਸਬਜ਼ੀਆਂ ਦੀਆਂ ਰੇਹੜੀਆਂ ਇਹਨਾਂ ਦੀਆਂ ਯਾਰ, ਖੇਤਾਂ 'ਚ ਇਹ ਤੁਰੇ ਫਿਰਦੇ ਆ ਯਾਰ, ਲੀੜਾ ਕੱਪੜਾ ਇਹ ਵੇਚਦੇ ਫਿਰਦੇ ਆ, ਹੋਟਲ ਇਹਨਾਂ ਦੇ ਆ, ਅਬ ਜਿੰਨੇ ਗੋਲ ਗੱਪੇ ਐਰਾ ਵਗੈਰਾ ਇਹ ਵੇਚੀ ਜਾਂਦੇ ਆ। ਵੀ ਆਪਣੇ ਤਾਂ ਮੁੰਡੇ ਕੁਛ ਬਾਹਰ, ਕੁਛ ਇੱਥੇ ਨਸ਼ਿਆਂ 'ਤੇ ਲੱਗੇ ਆ, ਕੁਛ ਤੂੰ ਗੇੜੇ ਕੱਢਦੇ ਤੁਰੇ ਫਿਰਦੇ ਆ, ਕੁਛ ਆਹ ਲੜਾਈਆਂ ਝਗੜਿਆਂ 'ਚ ਤੁਰੇ ਫਿਰਦੇ ਆ। ਲੈ ਦੱਸ, ਇਹੋ ਜਿਹਾ ਪੰਜਾਬ ਬਣਾ ਤਾ ਯਾਰ। ਅੱਗੇ ਸੁੱਚਾ ਸੂਰਮਾ ਜੰਮ ਜੰਮਦਾ ਸੀ ਨਾ, ਪੰਜਾਬ 'ਚੋਂ ਹੀ ਜੰਮਿਆ ਸੀ ਉਹ ਵੀ, ਦੁੱਲਾ ਭੱਟੀ, ਹਰੀ ਸਿੰਘ ਨਲੂਆ, ਸ਼ਾਮ ਸਿੰਘ ਅਟਾਰੀ, ਅਕਾਲੀ ਫੂਲਾ ਸਿੰਘ, ਮਹਾਰਾਜਾ ਰਣਜੀਤ ਸਿੰਘ, ਕਿੰਨੇ ਯੋਧੇ ਹੋਏ ਆਪਣੇ, ਭਾਈ ਸੁਬੇਗ ਸਿੰਘ, ਹਰਬਖਸ਼ ਸਿੰਘ। ਹੁਣ ਦਿਖਾ ਦਿਓ ਕਦੇ ਪੰਜਾਬ ਦਾ ਨਾਂ ਲੈ ਦੇਣ ਦਾ ਵੀ ਤੁਹਾਡਾ ਜਰਨਲ ਹੈ ਪੰਜਾਬ ਦਾ। ਕੁਛ ਨਹੀਂ ਯਾਰ, ਜਮਾਂ ਬੇੜਾ ਪੈ ਗਿਆ। ਚਲੋ ਇਹਨਾਂ ਦੀ ਮਰਜ਼ੀ ਆ ਯਾਰ, ਪਰ ਪੰਜਾਬੀ ਕੋ ਸੋਚੋ ਕੁਛ ਯਾਰ। ਹਜੇ ਵੀ ਤੁਸੀਂ ਜੇ ਕਿਤੇ ਸੋਚ ਲਾ, ਮਾੜੇ ਮੋਟੇ ਕੰਡੇ 'ਚ ਹੋ ਜਾਓ, ਛੱਡੋ ਡਿੱਕਾਂ ਡੁੱਕਾਂ ਦਾ ਖਹਿੜਾ ਅਤੇ ਤੁਸੀਂ ਸਿੱਧੇ ਆਪਦੀ ਖੇਤੀ ਨਾਲ ਜੁੜ ਜਾਓ, ਆਪਦੇ ਕੰਮਾਂ ਨਾਲ ਜੁੜ ਜਾਓ, ਆਪਦੇ ਵਿਰਸੇ ਨਾਲ ਜੁੜ ਜਾਓ, ਆਪਦੇ ਇਤਿਹਾਸ ਨੂੰ ਸੁਣਿਆ ਕਰੋ, ਪੜ੍ਹਿਆ ਕਰੋ, ਵਿਚਾਰਿਆ ਕਰੋ ਵੀ ਅਸੀਂ ਕੀ ਸੀ, ਕੀ ਬਣ ਗਏ ਅੱਜ। ਨਮਰਦ ਬਣਾ ਤੇ ਇਹਨਾਂ ਨੇ ਯਾਰ, ਜਮਾਂ ਜਮਾਂ ਨਮਰਦ। ਕਿਤੇ ਆ ਪੰਜਾਬ ਦੇ ਵਿੱਚ ਸੁਣਿਆ ਸੀ ਇਹ ਕਮਜ਼ੋਰੀ ਵਾਲੇ ਇਲਾਜ? ਆ ਜਾਓ ਸਾਥੋਂ ਦਵਾਈ ਲੈ ਜਾਓ, ਆਹ ਸਾਥੋਂ ਇਹ ਖਾਣ ਪਾਣ ਆਪਣੇ ਇਹੋ ਜਿਹੇ ਕਰਤੇ, ਹੁਣ ਆਹ ਦਵਾਈਆਂ ਦੇਈ ਜਾਂਦੇ ਆ। ਇਹ ਵੀ ਸੈਂਟਰ ਖੁੱਲ੍ਹ ਜਾਣੇ ਆ ਕਿਸੇ ਦਿਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।